ਭਾਈ ਗੁਰਮੀਤ ਦਾ ਝੋਨਾ, ਇਹ ਤਾਂ ਪੁੱਛਦੇ ਆ ਭਾਈ ਆਪਾਂ ਕਿੰਨਾ ਨਿਕਲਿਆ ਨਾ। ਬਾਈ ਇਹਦੀ ਆਵਾਜ਼ ਘੱਟ ਆਵੇ ਕਿਉਂਕਿ ਟਰੈਕਟਰ ਦੀ ਆਵਾਜ਼ ਜ਼ਿਆਦਾ ਇੱਥੇ ਨਾ। ਭਾਈ ਟੈਂਕੀ ਗਈ ਭਰ ਫੁੱਲ, ਉਹ ਦੇਖ ਨਾ। ਇੰਨੇ ਲੰਮੇ ਚੌਲ ਤਾਂ ਬਾਸਪਤੀ ਦੇ ਹੁੰਦੇ ਆ ਹਨਾ। ਹੂੰ ਘਰ ਹੀ ਬੜਾ ਭੈੜਾ ਬਣਾ, ਵਿੱਚ ਨਾ ਡਿੱਗ ਪਿਓ ਖਾਲ ਦੇ ਵਿੱਚ ਹੀ ਓਏ। ਦੇਸੂ ਕੰਨੋਂ ਦੇਸੂ ਖੁਰਦ ਰੋਣ ਤੇ ਜਾਂਦਾ ਕਿੱਧਰ, ਆਪਾਂ ਖੜੇ ਝੋਲੜਾਂ ਦੇ ਬਾਂਹ 'ਚ। ਹਾਂਜੀ ਦੋਸਤੋ, ਪਾਣੀ ਭਾਈ ਪੂਰਾ ਹੈਗਾ ਅੱਜ ਵੀ। ਬਾਕੀ ਸੂਏ 'ਚ ਦੇਖਦੇ ਆਂ ਕਿਉਂਕਿ ਸੂਆ ਇਹਨੇ ਸੁੱਕਣਾ ਸੀ ਰਾਤ ਯਾਰ। ਤੇ ਆ ਭਾਈ ਸਾਰੇ ਗਵਾਂਢੀ ਝੋਨਾ ਵੱਢ ਕੇ ਲੈ ਗਏ। ਉਹ ਬਾਸਪਤੀ ਹੈ ਇਕੱਲਾ, ਉਹ ਖੜਾ ਹੈਗਾ ਹਰਾ ਹੈਗਾ, ਤੇ ਉਹ ਖੜੇ ਪਰਾਂ ਹਨਾ। ਤੇ ਆ ਬੰਦੇ ਕਿਹੜੇ ਪਿਛਲੇ ਮੈਂ ਤੁਹਾਨੂੰ ਦਿਖਾਇਆ ਸੀ ਨਾ ਵੀ ਪੱਟੂ ਵੱਢ ਕੇ ਵੀ ਲੈ ਗਿਆ, ਇਹਨੇ ਤਾਂ ਹੁਣ ਕੱਦੂ ਇਹੋ ਕਰਤਾ ਤੇ ਰੌਣੀ ਵੀ ਕਰਤੀ। ਆ ਦੇਖ, ਐਂ ਹੁੰਦਾ ਕੰਮ। ਹੁਣ ਭਲਾਂ ਦੀ ਤੂੰ ਤਵੀਆਂ ਨਾਲ ਵਾਹ ਕੇ ਟੌਰ ਨਾ ਬੀਜਦੀ ਹਨਾ, ਝੋਨੇ ਵਾਲਾ ਵਾਹਨ ਸੀ ਕਰ ਇਹ। ਤੇ ਕਰ ਚੰਗੇ ਸੰਦ ਸੰਦੇੜੇ ਟਰੈਕਟਰ ਵਧੀਆ ਹੋਣ ਤਾਂ ਹੱਲ ਹੋ ਜਾਂਦਾ ਹੁੰਦਾ ਹੈਗਾ, ਪਰ ਸਾਰਿਆਂ ਕੋਲੇ ਤਾਂ ਨਹੀਂ ਨਾ ਹੁੰਦਾ। ਉਹ ਕਿੱਧਰ ਜਾਣ ਵਿਚਾਰੇ ਗਰੀਬ ਕਿਸਾਨ। ਤੇ ਹੁਣ ਆਹ ਨਾ ਅੱਗ ਲਾਉਣ ਜੋਗਰਾ ਤੇ ਝੋਨਾ ਵੱਢੀ ਜਾਂਦੇ ਆ, ਨਰਮੇ ਤਾਂ ਖਰਾਬ ਹੋਈ ਗਏ ਹਨਾ। ਝੋਨੇ ਐਤਕੀ ਝੋਨੇ ਦਾ ਝਾੜ ਸਭ ਤੋਂ ਘੱਟ ਆਇਆ। ਤੇ ਆਪਾਂ ਸੂਏ ਤੇ ਚੱਲਦੇ ਹਾਂ, ਸੂ ਸੂਏ ਤੇ ਦਿਖਾਉਣੇ ਹੈਗੇ, ਤਾਂ ਬਣੇ ਰਹੋ ਭਾਈ ਨਾਲ। ਆ ਮੋਬਾਈਲ ਤੇ ਹਲਦੀ ਹੈ ਨਾ, ਕਿਉਂਕਿ ਮੈਂ ਪਰੜੀ ਤੇ ਤੁਰਿਆ ਜਾਂਦਾ, ਕਿਤੇ ਪੈਰ ਇੱਧਰ ਹੋ ਜਾਂਦਾ, ਕਿਤੇ ਇੱਧਰ ਹੋ ਜਾਂਦਾ, ਇਸ ਕਰਕੇ ਮੋਬਾਈਲ ਜ਼ਿਆਦਾ ਥੋੜ੍ਹਾ ਜਿਹਾ ਹਲਦਾ ਹੈਗਾ, ਤਾਂ ਐਡਜਸਟਮੈਂਟ ਕਰ ਲਿਓ ਭਾਈ। ਉਹ ਵੱਢੀ ਜਾਂਦਾ ਕਾਲਾ ਮਸ਼ੀਨ ਨਾਲ ਝੋਨਾ ਝੋਨਾ। ਆ ਭਾਈ ਘਰ ਬਣਾਈ ਜਾਂਦਾ। ਕਿੱਥੋਂ ਆਏ ਤੁਸੀਂ ਓਏ? ਹੂੰ ਘਰ ਹੀ ਬੜਾ ਭੈੜਾ ਬਣਾਇਆ, ਵਿੱਚ ਨਾ ਡਿੱਗ ਪਿਓ ਖਾਲ ਦੇ ਵਿੱਚ ਹੀ ਓਏ। ਇਹਦੇ ਵਿੱਚ ਤਾਂ ਨੀ ਡਿੱਗਦਾ ਆਹ। ਇਹਨੂੰ ਪਰਾਂ ਰੱਖਿਓ ਪਾਣੀ ਤੋਂ ਚੰਗਾ। ਆ ਕਾਲਾ ਭਾਈ ਝੋਨਾ ਵੱਢੀ ਜਾਂਦਾ ਇੱਥੇ, ਤੁਹਾਨੂੰ ਦਿਖਾਉਣਾ ਉਹਦੇ ਕੋਲੇ ਆ ਕੇ। ਆ ਭਾਈ ਗੁਰਮੀਤ ਆਪਦਾ ਝੋਨਾ ਵੱਢੀ ਜਾਂਦਾ ਹੈਗਾ ਤੇ ਇਹਨੇ ਇੰਨਾ ਕੁ ਥਾਂ ਵੱਢਿਆ ਹੈਗਾ ਹਨਾ। ਤੇ ਆਪਾਂ ਟਰਾਲੀ 'ਚ ਦਿਖਾਉਣੇ ਆ ਭਾਈ ਤੁਹਾਨੂੰ ਇਹਨੇ ਕਿੰਨਾ ਵੱਢਿਆ ਹੈਗਾ। ਆਹ ਪਏ ਆ ਭਾਈ ਦਾਣੇ, ਇਸ ਤਰ੍ਹਾਂ ਦਾ ਹੈਗਾ ਖਾ ਠੀਕ ਲੱਗਦਾ ਹੈਗਾ, ਐਦਾਂ ਦਾ ਹੀ ਹੁੰਦਾ ਹੈਗਾ ਖਰਾ। ਵਧੀਆ ਗੱਲਬਾਤ ਹੈ, ਵਧਾਈਆਂ ਭਾਈ ਇਹਨੂੰ। ਤੇ ਹੋ ਸਕਿਆ ਕਰਦੇ ਆ ਗੱਲਬਾਤ ਇਹਦੇ ਨਾਲ, ਕੀ ਕਹਿੰਦਾ ਇਹ। ਤੇ ਕਾਲਾ ਉਹ ਲਈ ਫਿਰਦਾ ਮਸ਼ੀਨ ਭਾਈ, ਲੱਗਦਾ ਤਾਂ ਬਾਸਪਤੀ ਹੈ ਇਹ। ਉਹ ਤੋਂ ਪੁੱਛਦੇ ਆਂਗੇ ਕਿਹੜੀ ਵੈਰਾਈਟੀ ਹੈ, ਕਿਹੜਾ ਬੀਜ ਹੈਗਾ ਇਹ। ਇੰਨੇ ਲੰਮੇ ਚੌਲ ਤਾਂ ਬਾਸਪਤੀ ਦੇ ਹੁੰਦੇ ਆ ਹਨਾ। ਆਹ ਕਿਸੇ ਪੜੋਸੀ ਦਾ ਝੋਨਾ ਹੋਰ ਆ ਦੇਖ ਹਨਾ, ਆਹ ਦੇਖ, ਇਹ ਪਰਮਲ ਹੈ ਸ਼ਾਇਦ। ਇਹ ਪਰਮਲ ਆਪਾਂ ਵੀ ਭਾਈ ਦੋ ਸਾਲ ਲਾਇਆ ਸੀ, ਪੰਗਾ ਲਿਆ ਸੀ, ਬਾਸਪਤੀ ਵੀ ਲਾਇਆ ਸੀ। ਤੇ ਕਾਲੇ ਨਾਲ ਉੱਥੇ ਉਹ ਦੇਖਦੇ ਆ।
ਭਾਈ ਗੁਰਮੀਤ ਦਾ ਝੋਨਾ।
ਕਾਲਾ ਵੱਢੀ ਜਾਂਦਾ ਖਰ ਮਸ਼ੀਨਾਂ, ਬਾਸਪਤੀ ਝੋਨਾ ਹੈਗਾ। ਓਏ ਗੁਰਮੀਤ, ਐ ਇਹਨੂੰ ਮਲਾਈ, ਓ ਥੱਲੇ ਆਈ, ਓ ਥੱਲੇ ਦਾ ਆਇਆ। ਇਹ ਤਾਂ ਪੁੱਛਦੇ ਆ ਭਾਈ ਆਪਾਂ ਕਿੰਨਾ ਨਿਕਲਿਆਗਾ ਤੇ ਕਹੇ ਜੀ ਗੱਲਬਾਤ ਹੈਗੀ। ਤੇ ਪੱਤੇ ਇਹਦਾ ਖਰ ਹਰੇ ਜਿਹੇ ਦੇ ਖਰ ਖਾਸੇ ਹੋਏ। ਦੋਸਤੋ, ਆਪਾਂ ਫੋਰਮੈਨ ਤੋਂ ਪੁੱਛਦੇ ਆ, ਬਾਸਪਤੀ ਆ ਭਾਈ ਸੋਲਾਂ ਬਾਨਵੇਂ, ਕਹਿੰਦਾ ਕਿੰਨਾ ਕੁ ਨਿਕਲ ਜੂਗਾ?
ਪਹਿਲਾਂ ਤਾਂ ਬਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਠੀਕ ਹੈ,
ਬਾਈ ਇਹਦਾ ਝਾੜ ਹੈ ਨਹੀਂ, ਸੋਲਾਂ ਬਾਨਵੇਂ ਵੈਰਾਈਟੀ ਆ, ਪੈਂਤੀ ਚਾਲੀ ਮਣ ਕਿੱਲੇ ਦਾ ਝਾੜ ਨਿਕਲ ਜਾਂਦਾ।
ਠੀਕ। ਇਹ ਭਾਈ ਆਂਦਾ ਪੈਂਤੀ ਚਾਲੀ ਮਣ ਹੈ। ਹੋ ਸਕਦਾ ਬਾਈ ਇਹਦੀ ਆਵਾਜ਼ ਘੱਟ ਆਵੇ ਕਿਉਂਕਿ ਟਰੈਕਟਰ ਦੀ ਆਵਾਜ਼ ਜ਼ਿਆਦਾ ਇੱਥੇ ਹੈ ਨਾ।
ਹਾਂ ਵੀ ਝਾੜ ਤੇ ਰਗੜ ਤੇ ਬਾਈ।
ਝਾੜ ਨੇ ਇਹਨਾਂ ਨੂੰ ਰਗੜ ਤੇ, ਓਏ ਝੋਨਾ ਦਾ ਕੋਈ ਨਹੀਂ ਖਰਾ। ਤੇ ਆ ਬਾਈ ਆ ਮੁੰਡੇ ਦਾ ਝੋਨਾ ਗੁਰਮੀਤ ਦਾ, ਇਸ ਬਾਸਪਤੀ ਸੀ ਖਰਾ ਤੇ ਝੋਨਿਆਂ ਦੇ ਝਾੜ ਐਤਕੀ ਹੈ ਨਹੀਂ, ਪੈਂਤੀ ਚਾਲੀ ਮਣ ਹੈ।
ਹਾਂ ਹਾਂ ਵੀ ਗਰਮੀ ਦਾ ਕਰਕੇ ਬਾਈ ਪਤਾ ਨਹੀਂ ਗਰਮੀ ਨਾਲ ਘਟ ਗਿਆ ਕਿ ਕੁਦਰਤ ਦੀ ਮਾਰ ਆ, ਕੋਈ ਝਾੜ ਘੱਟ ਆ ਕੁੱਲ ਮਿਲਾ ਕੇ।
ਹਾਂ, ਠੀਕ ਹੈ। ਐਤਕੀ ਫਸਲਾਂ ਭਾਈ ਸਾਰੀਆਂ ਮਾੜੀਆਂ।
ਠੇਕੇ ਤੇ ਵਾਹਣ ਆਪਦੇ ਹਿਸਾਬ ਨਾਲ ਲਿਓ ਓਏ ਬਾਈ, ਠੇਕੇ ਤੇ ਵਾਹਣ ਜਿਹਨੇ ਲੈਣੇ ਆ ਆਪਦੇ ਹਿਸਾਬ ਨਾਲ ਲਿਓ, ਕਿਉਂਕਿ ਝਾੜ ਘੱਟ ਆ ਝੋਨਿਆਂ।
ਹੋ ਇਹ ਬਾਈ ਸਹੀ ਕਹਿੰਦਾ ਕਾਲਾ, ਕਹਿੰਦਾ ਠੇਕੇ ਤੇ ਭਾਈ ਆਪਦੀ ਔਕਾਤ ਦੇਖ ਕੇ ਵਾਹਣ ਕਹਾ ਤੁਸੀਂ ਲੈ ਸਕਦੇ ਹੋ, ਕੋਈ ਐਡੀ ਲੁੱਟ ਹੈ ਨਹੀਂ ਐਤਕੀ।
ਹਾਂ ਵੀ ਠੇਕੇ ਨਾਲ ਇੱਕ ਦੂਜੇ ਤੋਂ ਵੱਧ ਵੱਧ ਕੇ ਰੇਟ ਲਾਈ ਜਾ, ਝੋਨੇ ਦਾ ਝਾੜ ਘੱਟ ਆ ਬਾਈ। ਅੱਗੇ ਕਣਕ ਕਿਹਨੇ ਦੇਖੀ ਆ?
ਲਾਉਂਦੇ ਆ ਲੋਕ ਇੱਕ ਦੂਜੇ ਤੋਂ ਵੱਧ ਕੇ ਲਾਉਂਦੇ ਆ ਰੇਟ।
ਹਾਂ ਵੀ ਕਣਕ ਦਾ ਝਾੜ ਕਿਹਨੇ ਦੇਖਿਆ ਬਈ, ਝੋਨੇ ਦਾ ਝਾੜ ਘੱਟ ਆ।
ਹਾਂ ਦੱਸ, ਟਰਾਲੀ 'ਚ ਟਰਾਲੀ ਵੱਢ ਦਾ ਕਿੱਲੇ ਤੋਂ ਵੱਧ ਲਿਆ ਦਿਖਾ ਦਾ। ਉਹ ਭਾਈ ਨਰਮਾ ਦੇਖ ਲਓ ਇਹਦਾ ਗੁਰਮੀਤ ਦਾ, ਮੈਨੂੰ ਤਾਂ ਲੱਗਦਾ ਇਹ ਚਾਰ ਪੰਜ ਮਣ ਵਾਲਾ ਹੀ ਆ ਯਾਰ, ਹੈ ਹੀ ਨਹੀਂਗਾ। ਭਾਈ ਟੈਂਕੀ ਗਈ ਭਰ ਫੁੱਲ, ਉਹ ਦੇਖ ਨਾ, ਤੇ ਇਹ ਟਰਾਲੀ 'ਚ ਪਾਉਂਦੇ ਆ ਹੁਣ, ਤੇ ਟਰੈਕਟਰ ਕੋਲੇ ਲਿਆਉਂਦਾ ਮਾਰਾ ਗੁਰਮੀਤ ਦਾ, ਮਸ਼ੀਨ ਹੀ ਲਿਆ ਉਰਾਂ। ਤੇ ਟਰੈਕਟਰ ਇੱਥੇ ਖੜਾ ਸੀ ਤੇ ਪਾਉਂਦੇ ਆ ਭਾਈ ਹੁਣ ਟੈਂਕੀ। ਤੇ ਸੋਲਾਂ ਬਾਨਵੇਂ ਇਹਦਾ, ਇਹ ਚਿੜੀ ਨਾਲ ਵੱਜ ਗਿਆ ਸੀਗਾ ਮਲੂੰਡਰ ਜਾ ਆ ਬਸ। ਤਾਂ ਟੈਂਕੀ ਦੇਖ ਲਓ ਭਾਈ ਗੁਰਮੀਤ ਦੀ, ਬਾਸਪਤੀ ਸੋਲਾਂ ਬਾਨਵੇਂ, ਪੈਂਤੀ ਚਾਲੀ ਕਮਾ ਨਿਕਲਦਾ ਉਖਰ ਕਿੱਲੇ ਦਾ। ਇਹ ਕਿਹੜੇ ਝੋਨੇ ਨਿਕਲਦੇ ਐ ਨਰਮੇ ਝੋਨਿਆਂ ਦਾ ਵੀ ਮੈਂ ਮਾਰ ਪੈਣ ਲੱਗ ਗਈ ਯਾਰ, ਇਹ ਵੀ ਘਾਟੇ ਦਾ ਸੌਦਾ ਹੋਣ ਲੱਗ ਗਿਆ ਖਰਾ। ਨਰਮੇ ਤੇ ਗਮਾਰੇ ਦਾ ਭੁੱਲ ਜਾਓ, ਤੇ ਨਰਮੇ ਵੀ ਬਸ ਖਤਮ ਐ। ਚਗਾਈ ਲਵਾਈ ਲੇਬਰ ਹੀ ਮਾਰ ਜਾਂਦੀ ਖਰਚਾ, ਕਿਹੜੇ ਦੋ ਰੁਪਏ ਬਚਣੇ ਹੁੰਦੇ ਉਹਦਾ ਘਾਟਾ ਪੈਣ ਲੱਗ ਗਿਆ।
ਆ ਕੂਣ ਹੀ ਆ, ਦੇਖੋ ਕਿਵੇਂ ਵੱਜਦੀਆਂ, ਕਿਵੇਂ ਰੇਲ ਗੱਡੀ ਦੇ ਚੈਂ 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 ਚੈਂ। ਆਪਾਂ ਭਾਈ ਉਹਦਾ ਝੋਨਾ ਦੇਖਿਆ ਗੁਰਮੀਤ ਦਾ, ਤੇ ਹੁਣ ਜਾਂਦੇ ਆਪਾਂ ਪਾਣੀ ਵੱਢਣ ਤੇ ਸੂਏ ਤੇ ਗੇੜਾ ਮਾਰਨ। ਹਜੇ ਟਾਈਮ ਕਾਫੀ ਪਿਆ ਸੀ, ਡੂਢ ਘੰਟਾ। ਚੱਲ ਮੈਂ ਕਿਹਾ ਪਹਿਲਾਂ ਵਗ ਜਾਂਦੇ ਆ, ਕੋਈ ਚੰਗਾ ਹੁੰਦਾ ਹਨਾ, ਤਾਂ ਦਿਖਾਉਣੇ ਆ ਤੁਹਾਨੂੰ ਸੂਏ ਤੇ। ਹਾਂਜੀ ਦੋਸਤੋ, ਆ ਦੀਵਾਲੀ ਤੋਂ ਮਗਰੋਂ ਫੇਰ ਅੱਜ ਭਾਈ ਤੀਜੀ ਵਾਰੀ ਮੰਗੂ ਆ ਗਈ ਖਾਰਾ, ਤੇ ਹੁਣ ਜਾ ਕੇ ਦੇਖਦੇ ਆ ਸੂਏ 'ਚ ਪਾਣੀ ਕਿੰਨਾ ਕਿੰਨਾ, ਤੁਹਾਨੂੰ ਦਿਖਾਉਣੇ, ਬਣੇ ਰਹੋ ਨਾਲ। ਤੇ ਦੀਵਾਲੀ ਟੱਪੀ ਤੋਂ ਬਾਅਦ ਇੱਕ ਵਾਰੀ ਭਰੀ ਲਵਾਈ ਆ। ਆਹ ਦੇਖੋ, ਉਹ ਸੁੱਕਣਾ ਰਾਤ ਸੀ ਇਹ ਬੁੱਧਵਾਰ ਨੂੰ ਹਨਾ, ਤੇ ਅੱਜ ਦੇਖੋ ਕਿੰਨੀ ਕੁ ਲਵਾਉਂਦਾ। ਤੇ ਉਸੇ ਨਰਮੇ 'ਚ ਹੀ ਛੱਡਾਂਗੇ ਭਾਈ ਪਾਣੀ ਆਪਾਂ ਕਿਹੜੇ ਪਹਿਲਾਂ ਇੱਧਰਲੇ ਸੁੱਕੇ ਹੀ ਬੀਜਾਂਗੇ ਖਰਾ, ਕਿਉਂ ਖਰਚਾ ਕਰਿਆ ਮੱਕੜਾ ਤੇ ਗੰਦ ਫੂਸ ਜਾਂ ਡੀਲਾ ਵਾਲਾ ਹੈਗਾ, ਤੇ ਉਹ ਤਿੰਨ ਚਾਰ ਵਾਰੀ ਵਾਹੁਣਾ ਪਊ, ਫੇਰ ਰੌਣੀ ਵਾਹੁਣੀ ਪਊ, ਵੱਟਾਂ ਪਾਉਣੀਆਂ। ਹੁਣ ਐਂ ਸੁੱਕ ਪੱਟ ਕੇ ਤੇ ਐਂ ਬੀਜ ਕੇ ਤੇ ਪਾਣੀ ਲਾ ਦਾਂਗੇ। ਤੇ ਆਹ ਤਾਂ ਹੁਣ ਗਿੱਲਾ ਹੈਗੀ ਹੈ ਨਾ, ਅੱਠ ਦਿਨ ਪਹਿਲਾਂ ਲਾਇਆ ਪਹਿਲਾਂ, ਤੇ ਹੁਣ ਫਿਰ ਆਪਾਂ ਚਲੋ ਬਣੇ ਰਹੋ ਤੇ ਸੂਆ ਦਿਖਾਉਂਦੇ ਆ ਤੁਹਾਨੂੰ। ਜੇ ਪਾਣੀ ਫੁੱਲ ਹੋਇਆ ਤਾਂ ਆਪਾਂ ਬੰਬੀ ਛੱਡ ਲਾਂਗੇ ਵਿੱਚ, ਤੇ ਜੇ ਘੱਟ ਹੋਇਆ ਤਾਂ ਇੱਧਰ ਦੀ ਲੈ ਜਾਂਗੇ, ਜਮੀ ਲਾ ਦਾਂਗੇ। ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਦੀਵਾਲੀ ਸਾਰਿਆਂ ਦੀ ਵਧੀਆ ਲੰਘੀ ਹੋਊਗੀ। ਚਲੋ ਫਿਰ ਦਿਖਾਉਣਾ ਮੈਂ ਤੁਹਾਨੂੰ, ਉਹ ਉੱਥੋਂ ਪਾਣੀ ਵੱਢ ਕੇ ਲਿਆਉਣਾ। ਝੋਨੇ ਵਾਲੇ ਲੋਕਾਂ ਨੇ ਬਾਂਸ ਮਾਰ ਕੇ ਤੇ ਰੌਣੀ ਕਰਤੀ। ਆਹ ਖੜੀ ਆ ਮੱਕੀ ਹੈ ਨਾ, ਇਹਦੇ ਨਾਲ ਜੱਦੋ ਜਹਿਦ ਪੂਰੀ ਕਰਨੀ ਪੈਂਦੀ ਹੈ, ਫੇਰ ਹੁੰਦੀ ਹੈ ਇਹ ਜੀ। ਇਹ ਵੀ ਬੰਦੇ ਦਾ ਧੂੰਆਂ ਕੱਢ ਦਿੰਦੀ ਹੈ ਬਾਈ, ਤੇ ਨਹੀਂ ਫਿਰ ਸੁੰਡੀ ਮੱਕੀ ਦਾ ਧੂੰਆਂ ਕੱਢ ਦੂਗੀ। ਤੇ ਆਪਾਂ ਜਾਂਦੇ ਸੂਏ ਤੇ ਹੌਲੀ ਹੌਲੀ ਤੁਰੇ ਹੈ ਨਾ। ਆਪਾਂ ਨਾ ਬੱਜਰੀ ਹੈ ਜੀ, ਪੈਰਾਂ 'ਚ ਖੁੱਭਦੀ ਹੋਇਆ, ਉਹਨਾਂ ਦਾ ਚੱਪਲਾਂ ਸੀਗੀਆਂ। ਤੇ ਉਹ ਦਿਖਾਉਣੇ ਤੁਹਾਨੂੰ ਜਾ ਕੇ ਉੱਥੇ। ਸੂਆ ਭਾਈ ਫੁੱਲ ਭਰਿਆ ਜਮਾ, ਉਹਦੇ ਸਮਾਂ ਗਿੱਠ ਕੂਣਾ ਸੀ ਨਾ, ਅੱਜ ਤਾਂ ਪੂਰਾ ਨੱਕੋ ਨੱਕ ਹੈਗਾ। ਤੇ ਹੋ ਸਕਦਾ ਭਾਈ ਇਹ ਅੱਜ ਸੁੱਕਣਾ ਚਾਹੀਦਾ ਹੈ ਖਰਾ। ਅੱਜ ਦਿਨ ਵੀਰਵਾਰ ਆ ਤੇ ਟਾਈਮ ਹੋ ਗਿਆ ਦਿਨ ਦੇ ਸਾਢੇ ਕੁ ਗਿਆਰਾਂ, ਤੇ ਹੋ ਸਕਦਾ ਇਹ ਜੁਮੇ ਤੱਕ ਤਾਂ ਮੁਸ਼ਕਲ ਆ ਇਹ। ਚਲੋ ਜੀ ਚੱਲ ਗਿਆ ਕਿਵੇਂ ਆ, ਤੇ ਕਈ ਡੋਬੇ ਸੁੱਕੇ ਕਰ ਕਈ ਦਿਨ ਚੱਲ ਗਿਆ, ਚੱਲ ਦੋ ਵਾਰੀਆਂ ਲਵਾਇਆ ਕਰੇ ਬਹੁਤ ਹੈ। ਤੇ ਇਧਰੋਂ ਆਉਂਦਾ ਭਾਈ ਇਹ ਦੇਸੂ ਕੰਨੋਂ, ਦੇਸੂ ਖੁਰਦ ਰੋਣ, ਤੇ ਜਾਂਦਾ ਕਿੱਧਰ? ਆਪਾਂ ਖੜੇ ਝੋਲੜਾਂ ਦੇ ਬਾਂਹ 'ਚ। ਇਹ ਜਾਂਦਾ ਭਾਈ ਇੱਧਰ ਝਿੜੀ ਝਿੜੀ ਤੇ ਵੱਡਾ ਗੁੱਡਾ ਮਾਈਨਰ, ਇਹ ਵੱਡਾ ਗੁੱਡਾ ਮਾਈਨਰ ਵੱਜਦਾ ਭਾਈ।
ਹਾਂਜੀ ਦੋਸਤੋ, ਬਾਰੀ ਦਿੱਤੀ ਬੜਾ ਆਹ ਨਰਮੇ 'ਚ ਦਿੱਤਾ ਪਾਣੀ ਲਾ। ਇਹਦੇ ਵਿੱਚ ਤਿੰਨ ਵਾਰੀਆਂ ਇਕੱਠੀਆਂ ਲਗਾਤਾਰ ਪਾ ਤੀਆਂ, ਅੱਠਵੇਂ ਦੇ ਅੱਠਵੇਂ। ਉਹ ਕਿਹੜੀ ਪਹਿਲੀ ਵਾਰ ਆਈ ਸੀ, ਉਹ ਤਿੰਨ ਕੁ ਬੋਰਾਂ ਦਾ ਪਾਣੀ ਸੀ ਵਾਧੇ ਘਾਟੇ 'ਚ। ਦੂਜੀ ਵਾਰੀ ਆਈ, ਉਹ ਡੱਟਿਆ ਸੀ ਸੂਆ ਨਾ, ਦੋ ਵਾਰ ਨੂੰ ਡਬਲ ਮਿਲੀਆਂ ਸੀ ਉਹ 'ਚ। ਐਤਕੀ ਆਪਣੀ ਸਿੰਗਲ ਵਾਰੀ ਸੀ, ਉਹ ਵੀ ਇਸੇ 'ਚ ਹੀ ਪਾਤੀ। ਉਦੋਂ ਵੀ ਡੂਢ ਕਿੱਲੇ 'ਚ ਪਾਤੀ ਸੀ, ਹੁਣ ਵੀ ਡੂਢ ਕਿੱਲੇ 'ਚ। ਤੇ ਡੂਢ ਕਿੱਲਾ ਭਾਈ ਦੁਬਾਰੇ ਫੇਰ ਸਾਰਾ ਲੱਗ ਗਿਆ ਅੱਜ। ਉਹਦੇ ਬੰਬੀ ਨਹੀਂ ਚਲਾਈ ਸੀ ਵਿੱਚ, ਤੇ ਅੱਜ ਭਾਈ ਬਾਰੀ ਦੇ ਨਾਲ ਹੁਣ ਤੱਕ ਬੰਬੀ ਚੱਲੀ ਜਾਂਦੀ ਹੈ। ਇਹ ਤਕਰੀਬਨ ਲੱਗ ਹੀ ਗਿਆ ਬਸ ਸਾਰਾ, ਕੋਈ ਡੱਬ ਜਿਹਾ ਰਹਿ ਗਿਆ ਤੇ ਇੱਥੇ ਆਏ ਜੇ ਤਾਂ ਸਾਰਾ ਭਰ ਗਿਆ। ਅੱਠਵੇਂ ਦੇ ਅੱਠਵੇਂ 'ਚ ਤਿੰਨ ਵਾਰੀਆਂ ਪਾਤੀਆਂ ਕੱਸੀ ਦੀਆਂ। ਤੇ ਹੁਣ ਆਪਾਂ ਉਹ ਉੱਥੇ ਜਮੀ ਲਾਤੀ ਨਾ, ਉਹ ਵੀ ਤਿੰਨ ਵਾਰੀ। ਤੇ ਹੁਣ ਬਸ ਸੂਆ ਸੁੱਕ ਜੂ ਸ਼ਾਇਦ ਅੱਜ, ਤੇ ਨਾਲੇ ਲਾਉਣੇ ਆ ਬਾੜੀ। ਬਸ ਉੱਥੇ ਆ ਕੇ ਐਂਡ ਕਰਦੇ ਆ, ਤਾਂ ਦਿਖਾਉਣੇ ਆ ਤੁਹਾਨੂੰ ਸਬਜ਼ੀ। ਕਿ ਇੱਕ ਲਾਜ਼ਮੀ ਦੇਖਿਓ ਸਬਜ਼ੀ ਕਿਹੋ ਜਿਹੀ ਹੋ ਗਈ। ਆ ਤੁਹਾਨੂੰ ਦੱਸਿਆ ਸੀ ਨਾ, ਉੱਥੇ ਨਰਮੇ ਚ ਆਉਂਦੇ ਨੇ ਦੱਸਿਆ ਸੀ ਨਾ। ਆ ਜਮੀ ਦਾ ਕਿਆਰਾ ਤੀਜੀ ਵਾਰ ਕੱਸੀ ਨਾਲ ਭਰਤਾ, ਤੇ ਨਾਲ ਬਾਈ ਆਪਾਂ ਕੀ ਭਰਤੀ?
ਬਾੜੀ।
ਆ ਭਾਈ ਸਾਰੀ ਬਾੜੀ ਭਰਤੀ, ਗਾਜਰ ਉਹ ਉੱਥੋਂ ਤੱਕ ਭਰਤਾ ਹੈ ਸਾਰਾ। ਉਹ ਚੁਕੰਦਰ ਆ, ਆਹ ਮੂਲੀਆਂ, ਆ ਗਾਜਰਾਂ, ਆ ਪੀਚੀਆਂ ਤੇ ਆ ਪਾਲਕ ਹੈ, ਆ ਮੇਥੇ ਹੈ, ਆ ਵੱਟਾਂ ਤੇ ਮੂਲੀਆਂ ਫੇਰ ਆਈਆਂ ਪਛੇਤੀਆਂ, ਆ ਲਸਣ ਹੈ, ਇਹ ਲਾਲ ਲਸਣ ਹੈ ਨਾ, ਚਿੱਟੀ ਆ ਉਹ ਉੱਥੋਂ ਤੱਕ, ਤੇ ਆਹ ਲਾਲ ਹੈ ਆਹ ਕਿਆਰੀ ਸਾਰੀ। ਤੇ ਥੋੜੀ ਆ ਆਹ ਮੂਲੀਆਂ ਫੇਰ ਹੈ, ਆਹ ਗਾਜਰਾਂ ਫੇਰ ਆਈਆਂ ਪਛੇਤੀਆਂ, ਆਹ ਗੋਭੀ ਹੈ, ਆਹ ਧਨੀਆ ਬੀਜਿਆ ਤੁਹਾਨੂੰ ਹਜੇ ਉੱਗ ਰਹੀ ਹੈ ਇਹ ਇਹ ਛੋਟਾ ਦਿਨ। ਆਹ ਸੌਂਫ ਹੈ, ਉਹ ਹਰਾ ਦੀ ਬੱਟ ਜੀ, ਉਹ ਹੈਗੇ ਮੂੰਗਰੇ, ਤੇ ਇੱਥੇ ਲਾਵਾਂਗੇ ਗੰਢੇ। ਤੇ ਆਹ ਚੱਲੀ ਜਾਂਦੀ ਆਪਣਾ ਉਹਦੇ ਵਾਲਾ, ਕਿਵੇਂ ਉਹ ਉੱਥੋਂ ਜੁਗਾੜ ਕਰਿਆ ਸੀ ਨਾ। ਤੇ ਆਹ ਸਾਰੀ ਬਾੜੀ। ਤੇ ਜੇ ਬਲੌਗ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ ਤੁਹਾਡਾ ਭਾਈ। ਤਾਂ ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਕੋਈ ਨਾ ਕੋਈ। ਤੇ ਫਿਰ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।